ਤੇ ਅਸੀਂ ਬਹੁਤ ਪਰੇਸ਼ਾਨ ਆ, ਮੁਹੱਲਾ ਪੂਰਾ ਪਰੇਸ਼ਾਨ ਹੋਇਆ ਪਿਆ ਇਸ ਟਾਈਮ। ਇੰਨੀ ਦੁਖੀ ਹੋਏ ਪਏ ਹਾਂ ਅਸੀਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁਖੀ ਹੋਏ ਪਏ ਹਾਂ। ਇੰਟਾਂ ਸਾਡੇ ਗਮਲੇ ਫੋੜਤੇ, ਸਾਡੇ ਸਭ ਕੁਝ ਫੋੜਤਾ, ਸ਼ਰਾਬ ਦੀ ਬੋਤਲਾਂ ਵੀ ਫੋੜ ਚੁੱਕੇ ਨੇ ਉਹ। ਹੁਣ ਦੱਸ ਅਸੀਂ ਕੀ ਕਰੀਏ? ਮੁਹੱਲਾ ਪੂਰਾ ਪਰੇਸ਼ਾਨ ਕੀਤਾ ਪਿਆ ਇਹਨਾਂ ਨੇ ਸਾਨੂੰ।
25-30 ਮੁੰਡੇ ਸੀਗੇ, ਇੱਕ ਨੰਗੀ ਕਿਰਪਾਨਾਂ ਗੰਡਾਸੀਆਂ ਲੈ ਕੇ ਪੂਰੇ ਮੁਹੱਲੇ ਲਲਕਾਰਾ ਮਾਰ ਗਏ। ਕਹਿੰਦੇ ਕੱਤੀ ਬੋਤਲਾਂ ਦਾਰੂ ਸ਼ਰਾਬ ਨੂੰ ਪੀਤੇ ਕਿ ਚੌਥਾ, ਤੀਜਾ ਗੇੜਾ, ਚੌਥਾ ਗੇੜਾ ਸੀ ਇਹ, ਦੂਜਾ ਗੇੜਾ ਸੀਗਾ।
ਤੀਜੇ ਧਮਕੀ ਦੇ ਕੇ ਗਏ ਨੇ।
ਤੇ ਧਮਕੀ ਦੇ ਗਏ, ਕਿਰਪਾਨਾਂ ਇੱਟਾਂ ਮਾਰ ਕੇ, ਕਹਿੰਦੇ ਪੂਰੇ ਮੁਹੱਲੇ ਨੂੰ ਮਾਰ ਕੇ ਲਲਕਾਰਾ।
ਵਿਆਹ ਦੇ ਪ੍ਰੋਗਰਾਮ ਵਿੱਚ ਹੋਏ ਝਗੜੇ ਤੋਂ ਬਾਅਦ ਲੁਧਿਆਣਾ ਦੀ ਮਹਾਵੀਰ ਜੈਨ ਕਲੋਨੀ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਘਰ ਉੱਪਰ ਹਮਲਾ ਕਰ ਦਿੱਤਾ ਗਿਆ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਪਰਿਵਾਰ ਦੇ ਬੇਟੇ ਨਾਲ ਵੀ ਦੋ ਤਿੰਨ ਵਾਰ ਮਾਰਕੁੱਟ ਕੀਤੀ ਹੈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਥਾਣਾ ਹੈਬੋਵਾਲ ਪਹੁੰਚ ਕੇ ਆਰੋਪੀਆਂ ਖਿਲਾਫ ਕਾਰਵਾਈ ਕੀਤੇ ਜਾਣ ਦੀ ਮੰਗ ਕੀਤੀ ਹੈ। ਪੀੜਤ ਪਰਿਵਾਰ ਦਾ ਆਰੋਪ ਹੈ ਕਿ ਉਹਨਾਂ ਦੇ ਛੋਟੇ ਬੇਟੇ ਰਾਘਵ ਦਾ ਆਰੋਪੀਆਂ ਨਾਲ ਵਿਆਹ ਦੇ ਪ੍ਰੋਗਰਾਮ ਦੌਰਾਨ ਵਿਵਾਦ ਹੋ ਗਿਆ ਸੀ। ਹਾਲਾਂਕਿ ਮੌਕੇ ਤੇ ਮਾਮਲਾ ਸੁਲਝਾ ਲਿਆ ਗਿਆ ਸੀ, ਪਰ ਬੀਤੇ ਦਿਨੀ ਜਦੋਂ ਰਾਘਵ ਸਕੂਲ ਗਿਆ ਤਾਂ ਆਰੋਪੀਆਂ ਨੇ ਉਸ ਦੌਰਾਨ ਉਸ ਦੇ ਨਾਲ ਮਾਰਕੁੱਟ ਕੀਤੀ ਹੈ, ਜਿਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਸ਼ਾਮ ਨੂੰ ਜਦੋਂ ਰਾਘਵ ਪੈਟਰੋਲ ਪੰਪ ਤੇ ਤੇਲ ਭਰਵਾਉਣ ਗਿਆ ਤਾਂ ਉੱਥੇ ਵੀ ਕਰੀਬ ਡੇਢ ਦਰਜਨ ਆਰੋਪੀਆਂ ਨੇ ਉਸ ਨੂੰ ਘੇਰ ਲਿਆ ਤੇ ਉਸ ਦੇ ਨਾਲ ਮਾਰਕੁਟਾਈ ਕੀਤੀ ਹੈ। ਇੱਥੋਂ ਤੱਕ ਕਿ ਹੁਣ ਆਰੋਪੀ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਘਰ ਤੱਕ ਵੀ ਪਹੁੰਚ ਗਏ ਨੇ। ਇੱਟਾਂ ਅਤੇ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਘਰ ਦੇ ਉੱਤੇ ਹਮਲਾ ਕੀਤਾ ਗਿਆ। ਇਸ ਦੇ ਨਾਲ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। Bureau report, The Air TV ਅਤੇ ਪੰਜਾਬ ਹਰਿਆਣਾ ਲਾਈਵ।
ਤੇ ਕੀ ਹੋਇਆ, ਕੀ ਮੁੱਦਾ ਭੈਣ ਜੀ?
बस पहले तो शादी तय हुई ਸੀਗੀ ਉਹਨਾਂ ਦੀ ਲੜਾਈ। शादी के बीच में जब रब पढ़ता मेरा ਮੁੰਡਾ ਰਜਿੰਦਰਾ ਸਕੂਲ में।
अच्छा।
ਰਜਿੰਦਰਾ ਸਕੂਲ में कम से कम 10-15 मुंडों ने घेर के वो ਕੁੱਟਾ। या तो 11 बजे ਆ ਜਾਂਦਾ ਸੀਗਾ ਰੋਜ਼, ਉਸ ਦਿਨ 3 ਵਜੇ ਆਇਆ ਘਰੇ।
ਅੱਛਾ ਜੀ।
ਔਰ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਗਏ ਮੇਰੇ ਮੁੰਡੇ ਨੂੰ।
ਅੱਛਾ ਜੀ।
फिर वो कल गया पेट्रोल पंप, हमें पता भी नहीं चला। फिर वो आज गया 5 एक बजे से पेट्रोल पंप पर तेल पवाण, उन्होंने फिर ਕੁੱਟ दिया वहां से पकड़ के।
ਅੱਛਾ ਜੀ।
ਫਿਰ ਉਸਕੇ ਬਾਅਦ ਉਹਨਾਂ ਨੇ ਘਰੇ ਆ ਕੇ ਦੱਸਿਆ, ਫਿਰ ਕਹਿੰਦੇ ਭੈਣ ਚੋਦ ਅਸੀਂ ਤਾਂ ਘਰੇ ਹੀ ਆਣ ਲੱਗ ਰਹੇ ਤੁਹਾਡੇ। ਫਿਰ ਘਰ ਆ ਕੇ ਤਿੰਨ ਵਾਰੀ ਆ ਚੁੱਕੇ ਵੇ ਜਬ ਸੇ।
ਅੱਛਾ ਜੀ, ਤੁਹਾਡੇ ਮੁੰਡੇ ਕੀ ਕੀਤਾ ਕੀ ਉਹਨਾਂ ਨੇ?
ਕੁਛ ਵੀ ਨਹੀਂ ਕੀਤਾ, ਬਸ ਇੱਕ ਮੁੰਡੇ ਨੂੰ ਮਾਰ ਰਹੇ ਸੀਗੇ ਉਹਨਾਂ ਨੇ, ਉਸਨੇ ਠਾ ਕੇ ਛੁਟਾ ਦਿੱਤਾ, ਹੋਰ ਕੁਛ ਨਹੀਂ ਕੀਤਾ। ਕਹਿੰਦੇ ਤੂੰ ਵਿੱਚ ਕਿਉਂ ਵੜਾ?
ਤੇ ਹੁਣ ਤੁਸੀਂ ਕਿੱਥੇ ਆਏ ਹੋ?
हम महावीर जैन कॉलोनी से ही आए, 9 ਨੰਬਰ ਗਲੀ।
ਤੇ ਹੁਣ ਤੁਸੀਂ ਕਿਹੜੀ ਜਗ੍ਹਾ ਤੇ ਆਏ ਹੋ? ਕੀ ਇਨਸਾਫ ਦੀ ਮੰਗ ਕਰਦੇ ਹੋ?
अभी यही कह रहे हैं हम तो कि बस देखो, ये जब हमारे बच्चों हर एक जगह जाएंगे, उनको बार बार कोई इस तरह परेशान ना करे, ना कोई पुलिस वाले भी नहीं हमारी सुन रहे। हमें कुछ नहीं चाहिए लड़ाई झगड़ा, बस हमें तो ये चाहिए कि हमारे बच्चे जहाँ भी जाएं अपना राजी खुशी रहें। उन्होंने पढ़ना भी है, 12वीं के पेपर दे रहा मेरा बच्चा।
अच्छा जी।
हाँ जी।
तो आप कौन सी जगह पे आए हो आप?
अब हम थाने तो आए।
कौन से?
हैबोवाल थाने तो।
अच्छा जी, तो आपने बातचीत की, कोई कंप्लेंट दी?
ਕੰਪਲੇਂਟ ਪਰਸੋਂ ਕੀ ਦਿੱਤੀ ਹੋਈ ਹੈਗੀ, ਹੁਣ ਵੀ ਦੇ ਕੇ ਗਏ, ਜਦ ਵੀ ਨਹੀਂ ਗਏ।
तो कोई कार्रवाई, कोई
ਕੁਛ ਨਹੀਂ ਹੋਈ।
कुछ नहीं कर रहे।
आपको अब क्या करने आए हो आपको आधी रात को?
अभी इतनी रात को हम कंप्लेंट ही लिखाना है दोबारा, फिर मैं कभी फिर ना आए हमारे घर। बच्चों ने किसी ने रोटी भी नहीं खाधी।
ਧਮਕੀ ਦੇ ਰਹੇ ਹੋ,
फोन धमकी दे जा रहे हैं हमें फोनों पे।
कौन धमकी कौन दे रहा है?
ਉਹ ਅਸੀਂ ਆ ਰਹੇ ਹਾਂ ਫਿਰ ਦੁਬਾਰਾ।
फतेह हैगा।
और कौन है?
मैं तो किसी किसी और उसी के साथ में हैंगे सारे, संदीप, सुंदीप, सुमित।
ठीक है।
हाँ जी।
ਤੇ ਅਸੀਂ ਬਹੁਤ ਪਰੇਸ਼ਾਨ ਆ, ਮੁਹੱਲਾ ਪੂਰਾ ਪਰੇਸ਼ਾਨ ਹੋਇਆ ਪਿਆ ਇਸ ਟਾਈਮ। ਇੰਨੀ ਦੁਖੀ ਹੋਏ ਪਏ ਹਾਂ ਅਸੀਂ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਦੁਖੀ ਹੋਏ ਪਏ ਹਾਂ। ਇੰਟਾਂ ਸਾਡੇ ਗਮਲੇ ਫੋੜਤੇ, ਸਾਡੇ ਸਭ ਕੁਛ ਫੋੜਤਾ, ਸ਼ਰਾਬ ਦੀ ਬੋਤਲਾਂ ਵੀ ਫੋੜ ਚੁੱਕੇ ਨੇ ਉਹ। ਹੁਣ ਦੱਸ ਅਸੀਂ ਕੀ ਕਰੀਏ? ਮੁਹੱਲਾ ਪੂਰਾ ਪਰੇਸ਼ਾਨ ਕੀਤਾ ਪਿਆ ਇਹਨਾਂ ਨੇ ਸਾਨੂੰ। ਪ੍ਰਧਾਨ ਦੱਸ, ਤੂੰ ਦੱਸ ਦੇ ਕੀ ਕੀ ਹੋਇਆ।
ਭਾਜੀ, 25 30 ਮੁੰਡੇ ਸੀਗੇ, ਇੱਕ ਨੰਗੀ ਕਿਰਪਾਨਾਂ ਗੰਡਾਸੀਆਂ ਲੈ ਕੇ ਪੂਰੇ ਮੁਹੱਲੇ ਲਲਕਾਰਾ ਮਾਰ ਗਏ। ਕਹਿੰਦੇ ਕੱਤੀ ਬੋਤਲਾਂ ਦਾਰੂ ਸ਼ਰਾਬ ਨੂੰ ਪੀਤੇ ਕਿ ਚਾਹ ਚੌਥ ਤੀਜਾ ਕਿਹੜਾ, ਚੌਥਾ ਕਿਹੜਾ ਸੀ ਇਹ?
ਦੂਜਾ।
ਦੂਜਾ ਕਿਹੜਾ ਸੀਗਾ?
ਤੀਜੇ ਧਮਕੀ ਦੇ ਕੇ ਗਏ ਨੇ।
ਤੇ ਧਮਕੀ ਦੇ ਕੇ ਕਿਰਪਾਨਾਂ ਇੱਟਾਂ ਮਾਰ ਕੇ ਕਹਿੰਦੇ ਪੂਰੇ ਮੁਹੱਲੇ ਨੂੰ ਮਾਰ ਕੇ ਲਲਕਾਰਾ।
ਕਿਹੜੀ ਗੱਲੋਂ?
ਭਾਈ ਇਹ ਨਾ
ਸਾਡੀ ਫੈਮਿਲੀ ਮੈਟਰ ਸੀਗਾ ਜੀ, ਵਿਆਹ ਸੀਗਾ ਜੀ ਸਾਡੇ ਘਰ ਦਾ ਜੀ, ਭੈਣ ਦਾ ਵਿਆਹ ਸੀਗਾ ਜੀ। ਉੱਥੇ ਡੀਜੇ ਤੇ ਕੋਈ ਗੱਲ ਹੋ ਗਈ ਸੀਗੀ ਜੀ, ਬਸ ਉੱਥੇ ਗੱਲ ਸ਼ੋਰਟ ਆਊਟ ਹੋ ਗਈ, ਪੁਲਿਸ ਵਾਲੇ ਆ ਗਏ, ਸਾਰੀ ਗੱਲ ਹੋ ਗਈ ਸੀਗੀ ਜੀ। ਇਹਨਾਂ ਨੇ ਜੀ ਫਿਰ ਬਾਅਦ 'ਚ ਭਰਾ ਮੇਰਾ ਛੋਟਾ ਜੀ ਸਕੂਲ ਦੇ ਵਿੱਚ ਪੇਪਰ ਦੇਣ ਗਿਆ ਜੀ। ਪੇਪਰ ਦੇਣ ਤੋਂ ਬਾਅਦ ਜੀ ਉਹਨਾਂ ਨੇ ਜੀ ਉਹਨੂੰ ਇਕੱਲੇ ਨੂੰ ਕੁੱਟਿਆ ਜੀ, 16 ਮੁੰਡਿਆਂ ਨੇ ਜੀ ਫੜ ਕੇ ਜੀ। ਫਿਰ ਜੀ ਘਰੇ ਆ ਗਏ ਅਗਲੇ ਦਿਨ ਅਸੀਂ ਜੀ, ਫਿਰ ਅਸੀਂ ਦਰਖਾਸਤ ਲਿਖਾਤੀ ਥਾਣੇ ਜੀ, ਉਦੋਂ ਕੋਈ ਕਾਰਵਾਈ ਨਹੀਂ ਹੋਈ ਜੀ। ਅਗਲੇ ਦਿਨ ਜੀ ਫਿਰ ਉਹਨਾਂ ਨੇ ਜੀ ਉਹ ਪੈਟਰੋਲ ਪੰਪ ਤੇ ਤੇਲ ਪਵਾਉਣ ਗਿਆ ਜੀ, ਉਹਨੂੰ ਜੀ ਫਿਰ ਫੜ ਕੇ ਘੇਰ ਲਿਆ ਜੀ, ਫਿਰ ਕੁੱਟਿਆ ਜੀ ਉਹਨੂੰ ਉਹਨਾਂ ਨੇ। ਅੱਜ ਜੀ ਫਿਰ ਕੁੱਟਿਆ ਜੀ। ਫਿਰ ਅੱਜ ਉਹ ਜੀ ਫਿਰ ਸਾਡੇ ਘਰੇ ਵੀ ਆ ਗਏ ਜੀ 5:30 ਵਜੇ।
ਮੁੰਡੇ ਦਾ ਕੀ ਨਾਮ ਹੈ?
ਰਾਘਵ ਆ ਜੀ।
ਤੇ ਜਿਹਨੇ ਕੁੱਟਿਆ ਉਹਦਾ ਕੀ ਨਾਮ ਹੈ?
ਉਹ ਜੀ ਅਭੀ ਹੈਗਾ ਜੀ ਤੇ ਫਾਤਾ ਹੈਗਾ ਜੀ।
ਤੇ ਇਹ ਕਿਹੜੀ ਗੱਲੋਂ ਤੁਹਾਡਾ ਸਾਥ ਆ?
ਇਹ ਤੁਹਾਡਾ ਜੀ ਵਿਆਹ ਦੇ ਵਿੱਚ ਹੋਈ ਸੀਗੀ ਜੀ ਗੱਲ।
ਅੱਛਾ ਜੀ, ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਭਾਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਪਏ ਆ। ਪੁਲਿਸ ਵਾਲਿਆਂ ਨੇ ਪਹਿਲਾਂ ਵੀ 10 ਵਾਰੀ ਫੋਨ ਕੀਤਾ ਤਾਂ ਇੱਕ ਵਾਰੀ ਪਹੁੰਚੇ ਆ, ਹੁਣ ਵੀ 4-5 ਵਾਰੀ ਫੋਨ ਕੀਤਾ ਜੀ, ਹੁਣ ਤੱਕ ਵੀ ਜੀ। ਹੁਣ ਸਾਨੂੰ ਮਹੱਲੇ ਖੁਦ ਹੀ ਆਣਾ ਪਿਆ ਜੀ, ਸਾਰੇ ਆ ਮਹੱਲੇ ਵਾਲੇ ਖੜੇ ਆ ਜੀ।
ਅੱਛਾ ਜੀ।
ਆਪਣੇ ਆਪ ਹੀ ਆਣਾ ਪਿਆ, ਕੋਈ ਪੁਲਿਸ ਵਾਲੇ ਨਹੀਂ ਆਏ ਜੀ ਉੱਥੇ।
ਕੀ ਇਨਸਾਫ ਦੀ ਕੀ ਮੰਗ ਕਰਦੇ ਹੋ?
ਸਾਡੇ ਨਾਲ ਜੀ ਬਸ ਇਨਸਾਫ ਹੋਵੇ ਜੀ, ਉਹਨਾਂ ਦਾ ਦੇਖੋ ਜੀ ਜਿਹੜੀ ਉਹਨਾਂ ਦੇ ਬਣਦੀ ਕਾਰਵਾਈ ਹੁੰਦੀ ਆ ਜੀ।
ਤੇ ਉਹਨਾਂ ਦਾ ਕੀ ਨਾਮ ਹੈ ਜਿਹੜਾ ਤੁਹਾਡਾ?
ਅਭੀ ਹੈਗਾ ਜੀ।
ਹਾਂਜੀ, ਹੋਰ?
ਅਭੀ, ਸੁਮਿਤ ਹੈਗਾ ਜੀ, ਫਾਤਾ ਹੈਗਾ ਜੀ, ਹੋਰ ਜੀ ਅਣਪਛਾਤੇ ਲੋਕ ਹੈਗੇ ਆ ਜੀ, ਉਹਨਾਂ ਦਾ ਪਤਾ ਨਹੀਂ ਜੀ।
ਅੱਛਾ ਜੀ।
ਹਾਂਜੀ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੋਨੂ ਕਲਿਆਣ।
ਕੀ ਅੱਜ ਕੀ ਹੋਇਆ ਕੀ ਹੈ, ਤੁਸੀਂ ਹੈਬੋਵਾਲ ਥਾਣੇ ਬਾਹਰ ਖੜੇ ਹੋ?
ਮੈਨੂੰ ਇਹਨਾਂ ਦਾ ਫੋਨ ਆਇਆ, ਕਹਿੰਦੇ ਜੀ ਮਹਾਵੀਰ ਜੈਨ ਕਲੋਨੀ ਲੜਾਈ ਹੋ ਗਈ ਹੈ। ਪਹਿਲਾਂ ਦਿਨੇ ਵੀ ਫੋਨ ਆਇਆ ਸੀਗਾ ਮੈਨੂੰ ਇਹਨਾਂ ਦਾ 6 6:30 ਵਜੇ ਦੇ ਕਰੀਬ, ਕਹਿੰਦੇ ਸਾਡੀ ਲੜਾਈ ਹੋ ਗਈ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਦੇਖ ਕੇ ਬਰਾਦਰੀ ਦਾ ਮਸਲਾ ਵਾ, ਆਪਾਂ ਬੈਠ ਕੇ ਨਿਬੇੜ ਦਾਂਗੇ। ਠੀਕ ਹੈ ਜੀ। ਇਹਨਾਂ ਨੇ ਹੁਣ ਫੇਰ ਫੋਨ ਕੀਤਾ ਵਾ, ਕਹਿੰਦੇ ਸਾਡੇ ਘਰੇ ਫੇਰ ਅਟੈਕ ਕਰਤਾ। ਇਹਨਾਂ ਦੇ ਭਰਾ ਛੋਟੇ ਦੇ ਨਾਲ ਰਾਘਵ ਨਾਲ ਕੋਈ ਝਗੜਾ ਹੋਇਆ ਸੀ ਕਿਸੇ ਟਾਈਮ ਸ਼ਾਦੀ ਵਿਆਹ ਸ਼ਾਦੀ ਦੇ ਦੌਰਾਨ ਚੱਲਦੇ ਹੋਏ, ਉੱਥੇ ਖਾ ਪੀ ਰਹੇ ਸੀ, ਇੰਜੋਏ ਕਰ ਰਹੇ ਸੀ, ਆਪਸ 'ਚ ਇਹਨਾਂ ਦੀ ਕੋਈ ਬੋਲਬਾਣੀ ਹੋ ਗਈ, ਉੱਥੇ ਲੜ ਪਏ।
ਅੱਛਾ ਜੀ।
ਉਹਦੀ ਰੰਜਿਸ਼ ਚੱਲਦੇ ਹੋਏ ਅੱਜ ਇਹਨਾਂ ਦੇ ਘਰੇ ਅਟੈਕ ਕਰਤਾ।
ਅੱਛਾ ਜੀ, ਤੇ ਹੁਣ ਤੁਸੀਂ ਕਿੱਥੇ ਆਏ ਹੋ? ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਹੈਬੋਵਾਲ ਥਾਣੇ ਪਹੁੰਚੇ ਆ ਜੀ ਦਰਖਾਸਤ ਲਿਖਾਉਣ। ਸਾਰੀ ਮਹਾਵੀਰ ਜੈਨ ਕਲੋਨੀ ਜਿੰਨੇ ਵੀ ਲੋਕ ਹੈਗੇ ਆ, ਉਹ ਸਾਰੇ ਇੱਥੇ ਪਹੁੰਚੇ ਹੋਏ ਆ। ਉਹਨਾਂ ਦੇ ਘਰੇ ਇੱਟਾਂ ਮਾਰੀਆਂ ਗਈਆਂ, ਕੁਝ ਗੱਡੀਆਂ ਦੇ ਸ਼ੀਸ਼ੇ ਭੰਨਤੇ, ਸ਼ਰਾਬ ਦੀ ਬੋਤਲਾਂ ਮਾਰੀਆਂ। ਜਿਹੜਾ ਮੌਕਾ ਜਾ ਕੇ ਦੇਖਿਆ ਵਾ ਉੱਥੇ। ਹੁਣ ਅਨਸਰ ਕੌਣ ਨੇ, ਅਨਸਰਾਂ ਦਾ ਤਾਂ ਸਾਨੂੰ ਪਤਾ ਨਹੀਂ ਕੌਣ ਨੇ। ਬਾਕੀ ਪੁਲਿਸ ਪ੍ਰਸ਼ਾਸਨ ਕੋਲੇ ਇਹੀ ਮੰਗ ਕਰਦੇ ਆ ਕਿ ਵੀ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਆ ਇਹਨਾਂ ਤੇ ਕਰਕੇ ਤੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਸ ਚੀਜ਼ ਦੀ।
ਅੱਛਾ, ਠੀਕ ਹੈ ਸਰ।